ਪਿੰਡ ਦੇ ਵਿੱਚ ਨਾ ਕੋਈ ਪੰਚਾਇਤ ਵਿੱਚ ਵਾਅਦਾ ਕਰਕੇ ਮੁੱਕਰ ਜਾਵੇ ਤਾਂ ਅਸੀਂ ਉਸ ਆਦਮੀ ਦਾ ਸਮਾਜਿਕ ਬਾਈਕਾਟ ਕਰਦੇ ਵੀ ਸਾਡੀਆਂ ਉਹ ਜਿਹੜੀਆਂ ਮੰਗਾਂ ਤੈਂ ਮੰਨੀਆਂ ਹੋਈਆਂ ਉਹਨਾਂ ਨੂੰ ਲਾਗੂ ਕਰ। ਪਰ ਹੈਰਾਨਗਿਰੀ ਆ ਉਸ ਪ੍ਰਧਾਨ ਮੰਤਰੀ ਤੇ, ਚੋਣ ਜਾਬਤਾ ਲੱਗਣ ਤੋਂ ਪਹਿਲਾਂ ਮੋਰਚਾ ਲੱਗ ਚੁੱਕਿਆ ਸੀ, ਪਰ ਇਹਨੇ ਨਾ ਵੱਲ ਧਿਆਨ ਨਹੀਂ ਦਿੱਤਾ। ਸਾਨੂੰ ਮੀਟਿੰਗਾਂ ਕਰਕੇ ਨਾ, ਤਿੰਨ ਚਾਰ ਮੀਟਿੰਗਾਂ ਕੀਤੀਆਂ, ਸਾਡੇ ਆਗੂਆਂ ਨੂੰ ਗੁੰਮਰਾਹ ਕਰਦਾ ਰਿਹਾ। ਕੋਈ ਗੱਲ ਨਹੀਂ, ਮੋਰਚਾ ਲੰਬਾ ਹੋ ਜਾਊਗਾ, ਦਿੱਲੀ ਵੀ ਲੰਬਾ ਲਾਇਆ, ਦਿੱਲੀ ਵਾਲੇ ਮੋਰਚੇ ਵਾਂਗਣ ਆਪਾਂ ਮੰਗਾਂ ਆਪਣੀਆਂ ਪੂਰੀਆਂ ਕਰਾ ਕੇ ਇੱਥੋਂ ਵਾਪਸ ਜਾਵਾਂਗੇ।
ਤੇ ਦੋਨੇ ਪਾਸੇ ਜਿਹੜੀ ਆ ਸੰਘਰਸ਼ ਜਿਹੜਾ ਲੜਿਆ ਜਾ ਰਿਹਾ, ਸੈਂਟਰ ਗਵਰਨਮੈਂਟ ਨਾਲ ਵੀ, ਸਟੇਟ ਗਵਰਨਮੈਂਟ ਨਾਲ ਵੀ।
ਦੇਖੋ, ਸੰਘਰਸ਼ ਤਾਂ ਹਰ ਪਾਰਟੀ ਨਾਲ ਹੈ। ਕਿਸਾਨ ਨੇ ਆਪਣੀਆਂ ਮੰਗਾਂ ਲਾਗੂ ਕਰਾਉਣੀਆਂ, ਸਰਕਾਰ ਕੋਈ ਵੀ ਬਣੀ। ਜਿਸ ਤਰ੍ਹਾਂ BJP ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਪੰਜਾਬ ਸਰਕਾਰ ਦੇ ਵੀ ਕਿਸੇ ਆਗੂ ਨੂੰ ਵੜਨ ਨਹੀਂ ਦੇਵਾਂਗੇ। ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਸੀ ਕਿ ਇਹਨਾਂ ਕਿਸਾਨਾਂ ਦੀ ਰਾਖੀ ਕਰੀਏ, ਇਹਨਾਂ ਪਰ ਗੋਲੇ ਨਾ ਆਉਣ। ਸੋ ਮੇਰੇ ਖਿਆਲ ਦੇ ਵਿੱਚ ਸਰਕਾਰ ਨਹੀਂ ਚਾਹੁੰਦੀ ਵੀ ਝੋਨਾ ਜਾਂ ਕਣਕ ਦੇ ਚੱਕਰ ਵਿੱਚੋਂ ਕਿਸਾਨ ਨਿਕਲੇ।
ਪੰਜਾਬ ਦੀ ਕਿਸਾਨੀ ਆਪਣੇ ਹੱਕਾਂ ਦੇ ਲਈ ਪਿਛਲੇ ਕਈ ਹਫ਼ਤਿਆਂ ਤੋਂ shambhu ਦੇ ਬਾਰਡਰ ਤੇ ਬੈਠੀ ਆ, ਲਗਾਤਾਰ ਮੋਰਚਾ ਲੱਗਿਆ ਹੋਇਆ। ਉਸ ਤੋਂ ਬਾਅਦ ਚੋਣ ਜਾਬਤਾ ਲੱਗਦਾ, ਹੁਣ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਰਗਰਮੀਆਂ ਤੇਜ਼ ਨੇ। ਪਰ ਮੋਰਚਾ ਕੀ ਕਹਿੰਦਾ, ਮੋਰਚੇ ਦੇ ਵਿੱਚ ਕੀ ਚਰਚਾ ਚੱਲ ਰਹੀ ਆ, ਅਗਲੀ ਰੂਪਰੇਖਾ ਕੀ ਆ ਤੇ ਪੰਜਾਬ ਦੀ ਸਿਆਸਤ ਨੂੰ ਜਿਹੜਾ ਆ ਇਹ ਮੋਰਚਾ ਕਿਸ ਤਰੀਕੇ ਪ੍ਰਭਾਵਿਤ ਕਰੂਗਾ, ਇਹ ਗੱਲਾਂ ਬਾਤਾਂ ਅੱਜ ਜਾਣਨ ਦੀ, ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਲੱਗਦਾ ਵੀ ਸਰਕਾਰ ਕੋਲੇ ਤਾਂ ਹੁਣ ਕਹਿਣ ਨੂੰ ਵੀ ਇੱਕ ਬਹਾਨਾ ਹੈਗਾ ਵੀ ਭਾਈ ਹੁਣ ਤਾਂ ਚੋਣ ਜਾਬਤਾ ਲੱਗਿਆ, ਇਸ ਤਾਂ ਕੁਝ ਫੈਸਲਾ ਨਹੀਂ ਕਰ ਸਕਦੇ, ਪਰ ਇਹ ਜਿਹੜੀਆਂ ਚੋਣਾਂ ਨੇ ਇਹ ਪੰਜਾਬ ਦੀ ਸਿਆਸਤ ਨੂੰ ਕਿੱਧਰ ਨੂੰ ਲੈ ਕੇ ਜਾਣਗੀਆਂ? ਕਿਉਂਕਿ ਮੋਰਚਾ ਗੈਰ ਰਾਜਨੀਤਿਕ ਆ, ਨਾ ਚੋਣਾਂ 'ਚ ਆਉਣਾ, ਨਾ ਕਿਸੇ ਦੀ ਹਮਾਇਤ ਕਰਨੀ ਆ, ਪਰ ਫਿਰ ਵੀ ਇੱਕ ਜਿਹੜੀ ਅੰਦਰ ਖਾਤੇ ਆ ਨਾ, ਜਿਵੇਂ ਤੁਸੀਂ ਬੈਠੇ ਹੋ ਇਸ ਵੇਲੇ, ਕੋਈ ਚਰਚਾ ਚੱਲਦੀ ਆ ਯਾਰ ਵੀ ਕਿਹੜੀ ਪਾਰਟੀ ਆ ਜਾਂ ਕਿਹੜਾ ਲੀਡਰ ਆ ਜਿਹੜਾ ਕਿਸਾਨਾਂ ਦੇ ਹੱਕ 'ਚ ਬੋਲਦਾ, ਕੀ ਲੱਗਦਾ ਵੀ ਅਗਲੀਆਂ ਚੋਣਾਂ ਕੀ ਤੈਅ ਕਰਨਗੀਆਂ?
ਦੇਖੋ, ਇਹ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਨਹੀਂ ਕਰਦਾ, ਇਹ ਆਲ india ਦੀ ਸਿਆਸਤ ਨੂੰ ਪ੍ਰਭਾਵਿਤ ਕਰਦਾ, ਕਿਉਂਕਿ ਮੋਰਚਾ ਪੰਜਾਬ ਦਾ ਨਹੀਂ ਹੈਗਾ, ਇਹ ਕਿਸੇ ਨਾ ਕਿਸੇ ਢੰਗ ਨਾਲ ਸਾਰੇ ਹਿੰਦੁਸਤਾਨ ਚੱਲ ਰਿਹਾ। ਜਿਹੜੇ ਵੀ ਢੰਗ ਨਾਲ ਕੋਈ ਸਟੇਟ ਚਲਾ ਸਕਦੀ ਹੈ, ਉਸੇ ਢੰਗ ਨਾਲ ਚੱਲ ਰਿਹਾ। ਇਹਦਾ ਅਸਰ ਇਕੱਲੇ ਪੰਜਾਬ ਤੇ ਨਹੀਂ ਪੈਣਾ, ਇਹਦਾ ਅਸਰ ਆਲ india ਦੀ ਸਿਆਸਤ ਤੇ ਪੈਣਾ ਹੈ। ਜਿਹੜਾ ਤੁਸੀਂ ਸਵਾਲ ਕੀਤਾ ਹੈ ਕਿ ਹੁਣ ਚੋਣ ਜਾਬਤਾ ਲੱਗ ਗਿਆ, ਇਹ ਮੋਰਚਾ ਅੱਜ ਨਹੀਂ ਲੱਗਿਆ, ਅੱਜ ਤੋਂ ਤਕਰੀਬਨ 2 ਸਾਲ ਤੋਂ ਵੀ ਪਹਿਲਾਂ ਆਪਾਂ ਦਿੱਲੀ ਦੇ ਵਿੱਚ ਮੋਰਚਾ ਲਾਇਆ ਸੀ। ਉਸ ਮੋਰਚੇ ਦੇ ਵਿੱਚ ਉਸ ਵੇਲੇ ਦੇ ਪ੍ਰਧਾਨ ਮੰਤਰੀ ਨੇ ਆਪਣੇ ਉਹ ਕਾਲੇ ਕਾਨੂੰਨ ਤਾਂ ਰੱਦ ਕੀਤੇ ਜਿਨ੍ਹਾਂ ਵਾਸਤੇ ਮੋਰਚਾ ਲਾਇਆ, ਪਰ ਜਿਹੜੀਆਂ ਬਾਕੀ ਮੰਗਾਂ ਸੀ, MSP ਤੋਂ ਲੈ ਕੇ ਜਾਂ ਸਾਡੇ ਤੇ ਪਰਚੇ ਦਰਜ ਕੀਤੇ ਜਾਂ ਕਰਜ਼ੇ ਮੁਆਫ ਕਰਾਉਣੇ, ਬਹੁਤ ਸਾਰੀਆਂ, ਮੈਂ ਨਾ ਸਾਰੀਆਂ ਗਿਣਾਂ, ਉਹਨਾਂ ਦੇ ਨਾਲ ਵਾਅਦਾ ਕਰਕੇ ਤੋਰ ਦਿੱਤਾ ਕਿ ਤੁਸੀਂ ਵਾਪਸ ਚਲੇ ਜਾਓ, ਸਾਰੀਆਂ ਮੰਗਾਂ ਲਾਗੂ ਕਰ ਦਿੱਤੀਆਂ ਜਾਣਗੀਆਂ। ਪਰ ਉਸ ਪ੍ਰਧਾਨ ਮੰਤਰੀ ਨੂੰ 2 ਸਾਲ ਆਪਾਂ ਕਿਸੇ ਨਾ ਕਿਸੇ ਢੰਗ ਦੇ ਨਾਲ ਕਦੇ ਮੰਗ ਪੱਤਰ ਦੇ ਕੇ, ਕਦੇ ਇਕੱਠ ਕਰਕੇ ਆਪਾਂ ਉਹਦੇ ਯਾਦ ਕਰਾਉਂਦੇ ਰਹੇ ਵੀ ਸਾਡੀਆਂ ਉਹ ਜਿਹੜੀਆਂ ਮੰਗਾਂ ਤੈਂ ਮੰਨੀਆਂ ਹੋਈਆਂ ਉਹਨਾਂ ਨੂੰ ਲਾਗੂ ਕਰ ਦੇ। ਪਰ ਹੈਰਾਨਗਿਰੀ ਆ ਉਸ ਪ੍ਰਧਾਨ ਮੰਤਰੀ ਤੇ ਜਿਹੜਾ ਇੱਕ ਐਸ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਜਿਹਦਾ ਦੁਨੀਆ ਦੇ ਵਿੱਚ ਕੋਈ ਆਪਣਾ ਦਰਜਾ ਰੱਖਦਾ ਹੋਵੇ। ਜੇ ਪਿੰਡ ਦੇ ਵਿੱਚ ਨਾ ਕੋਈ ਪੰਚਾਇਤ ਵਿੱਚ ਵਾਅਦਾ ਕਰਕੇ ਮੁੱਕਰ ਜਾਵੇ ਤਾਂ ਅਸੀਂ ਉਸ ਆਦਮੀ ਦਾ ਸਮਾਜਿਕ ਬਾਈਕਾਟ ਕਰਦੇ ਹਾਂ। ਇਹਨੇ ਕੀ ਸੋਚਿਆ, ਕੀ ਸਮਝਿਆ, ਇਹੀ ਜਾਣੇ ਵੀ ਇਹਨੇ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਮੋਰਚਾ ਲੱਗ ਚੁੱਕਿਆ ਸੀ, ਪਰ ਇਹਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ। ਸਾਨੂੰ ਮੀਟਿੰਗਾਂ ਕਰਕੇ ਨਾ, ਤਿੰਨ ਚਾਰ ਮੀਟਿੰਗਾਂ ਕੀਤੀਆਂ, ਸਾਡੇ ਆਗੂਆਂ ਨੂੰ ਗੁੰਮਰਾਹ ਕਰਦਾ ਰਿਹਾ, ਉਹ ਮੰਗਾਂ ਲਾਗੂ ਨਹੀਂ ਕੀਤੀਆਂ। ਤੇ ਅੱਜ ਕਿਸਾਨੀ ਡਟੀ ਬੈਠੀ ਹੈ। ਕੋਈ ਗੱਲ ਨਹੀਂ, ਮੋਰਚਾ ਲੰਬਾ ਹੋ ਜਾਊਗਾ, ਦਿੱਲੀ ਵੀ ਲੰਬਾ ਲਾਇਆ, ਤੇ ਸਰਕਾਰ ਤਾਂ ਆਖਰ ਕਿਸੇ ਦੀ ਬਣਨੀ ਹੈ, ਇਹਦੀ ਬਣੇ, ਕਿਸੇ ਹੋਰ ਦੀ ਬਣੇ ਜਾਂ ਕਿਸੇ ਹੋਰ ਦੀ ਬਣੇ। ਜਦੋਂ ਸਰਕਾਰ ਬਣੂਗੀ, ਸਾਨੂੰ ਪਤਾ ਹੁਣ ਲੱਗ ਰਿਹਾ ਕਿ ਆਪਣੀਆਂ ਕਿਹੜਾ ਆਗੂ ਹੈ, ਕਿਹੜੀ ਪਾਰਟੀ ਹੈ ਜਿਹੜੀਆਂ ਆਪਣੀਆਂ ਮੰਗਾਂ ਦੇ ਵਿੱਚ ਸਾਡੀਆਂ ਮੰਗਾਂ ਨੂੰ ਰੱਖ ਰਿਹਾ। ਸਭ ਤੋਂ ਪਹਿਲੀ ਗੱਲ ਇਹ ਸਪਸ਼ਟ ਹੋ ਜਾਊਗਾ ਕਿ ਅੱਜ ਹਰ ਲੀਡਰ ਨੂੰ ਇਹ ਕਹਿਣਾ ਪੈ ਰਿਹਾ ਕਿ ਮੈਂ ਕਿਸਾਨ ਹਿਤੈਸ਼ੀ ਹੈ।
ਠੀਕ ਹੈ।
ਅਸਲ ਕਿਸਾਨ ਹਿਤੈਸ਼ੀ, ਕਿਸਾਨ ਦਾ ਮਦਦੀ ਕੌਣ ਆ, ਉਹ ਸਾਡੇ ਸਾਹਮਣੇ ਆ ਜਾਊਗਾ। ਪਰ ਸਰਕਾਰ ਬਣ ਜਾਣ ਦਿਓ, ਇਹ ਮੰਗਾਂ ਅਸੀਂ ਲਾਗੂ ਕਰਾਉਣੀ ਹੈ ਕਿਸੇ ਵੀ ਹਾਲਤ ਵਿੱਚ। ਮੋਰਚੇ ਨੂੰ ਕਿਹੜੇ ਵੀ ਢੰਗ ਨਾਲ ਚਲਾਉਣਾ ਪਵੇ ਉਸ ਢੰਗ ਨਾਲ ਚਲਾਵਾਂਗੇ, ਤੇ ਦਿੱਲੀ ਵਾਲੇ ਮੋਰਚੇ ਵਾਂਗਣ ਆਪਾਂ ਮੰਗਾਂ ਆਪਣੀਆਂ ਪੂਰੀਆਂ ਕਰਾ ਕੇ ਇੱਥੋਂ ਵਾਪਸ ਜਾਵਾਂਗੇ।
ਅੱਛਾ, ਪੰਜਾਬ ਸਰਕਾਰ ਦਾ ਕਿਵੇਂ ਦੇਖਦੇ ਹੋ ਕੰਮਕਾਰ? ਕਿਉਂਕਿ ਪਿਛਲੇ ਦਿਨੀ ਨੋਟੀਫਿਕੇਸ਼ਨ ਜਾਰੀ ਕਰਤਾ ਸੀਗਾ, ਸੈਲੋਆਂ ਨੂੰ ਕਹਿਤਾ ਸੀਗਾ ਭਾਈ ਕਣਕ ਦਾ ਹਨਾ, ਕਈ ਜਿਹੜੀਆਂ ਮੰਡੀਆਂ ਛੋਟੀਆਂ ਉਹਨਾਂ ਨੂੰ ਬੰਦ ਕਰਨ ਦਾ ਵੀ ਜਿਵੇਂ ਇਹਨਾਂ ਨੇ ਕਹਿਤਾ ਸੀਗਾ, ਪਰ ਉਹ ਅੱਜ ਵਾਪਸ ਹੋ ਗਿਆ ਨੋਟੀਫਿਕੇਸ਼ਨ, ਇਹ ਜੋ ਖਬਰਾਂ ਆ ਰਹੀਆਂ ਨੇ। ਮਤਲਬ ਅਸਲ ਦੇ ਵਿੱਚ ਕਿਸਾਨਾਂ ਦੀ ਲੜਾਈ ਜਿਵੇਂ ਹੈ ਨਾ ਕਹਿੰਦੇ ਮੋਦੀ ਨਾਲ ਆ, ਇੱਧਰ ਸਟੇਟ ਗਵਰਨਮੈਂਟ ਵੀ ਕੋਈ ਫੈਸਲੇ ਆਪਣੇ ਇਹੋ ਜਿਹੇ ਕਰਦੀ ਹੈ ਜਿਹੜੇ ਫੇਰ ਕਿਸਾਨੀ ਦੇ ਵਿਰੋਧ 'ਚ ਜਾਂਦੇ ਨੇ। ਮਤਲਬ ਇਹ ਦੋਨੇ ਪਾਸੇ ਜਿਹੜੀ ਆ ਸੰਘਰਸ਼ ਜਿਹੜਾ ਲੜਿਆ ਜਾ ਰਿਹਾ, ਸੈਂਟਰ ਗਵਰਨਮੈਂਟ ਨਾਲ ਵੀ, ਸਟੇਟ ਗਵਰਨਮੈਂਟ ਨਾਲ ਵੀ।
ਦੇਖੋ, ਸੰਘਰਸ਼ ਤਾਂ ਹਰ ਪਾਰਟੀ ਨਾਲ ਹੈ। ਕਿਸਾਨ ਨੇ ਆਪਣੀਆਂ ਮੰਗਾਂ ਲਾਗੂ ਕਰਾਉਣੀਆਂ, ਸਰਕਾਰ ਕੋਈ ਵੀ ਬਣੀ ਜਾਵੇ। ਜਿਹੜਾ ਤੁਸੀਂ ਨੋਟੀਫਿਕੇਸ਼ਨ ਦੀ ਗੱਲ ਕੀਤੀ ਹੈ, ਜਦੋਂ ਪਿੰਡਾਂ ਦੇ ਵਿੱਚ ਜਾਣ ਤੋਂ ਇਹ ਹਾਲਤ ਹੋਈ, ਕਿਸਾਨਾਂ ਨੇ ਕੱਲ੍ਹ ਵੀ ਇਕੱਠ ਕੀਤੇ, ਪਰਸੋਂ ਵੀ ਕੀਤੇ ਕਿ ਅਸੀਂ ਇਹਨਾਂ ਨੂੰ ਵੀ ਜਿਸ ਤਰ੍ਹਾਂ BJP ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ, ਪੰਜਾਬ ਸਰਕਾਰ ਦੇ ਵੀ ਕਿਸੇ ਆਗੂ ਨੂੰ ਵੜਨ ਨਹੀਂ ਦੇਵਾਂਗੇ। ਨੋਟੀਫਿਕੇਸ਼ਨ ਇਹਨੇ ਕੀਤਾ, ਜਿਸ ਤਰ੍ਹਾਂ 32 ਕਿ 31 ਮੰਡੀਆਂ ਬੰਦ ਕੀਤੀਆਂ ਸੀ, ਖਾਸ ਤੌਰ ਤੇ ਜਿੱਥੇ ਆਪਾਂ ਬੈਠੇ ਆ, ਆਹ ਜ਼ਿਲ੍ਹਾ ਮੋਹਾਲੀ, ਜਿੰਨੀਆਂ ਵੀ ਮੰਡੀਆਂ ਸਾਰੀਆਂ ਹੀ ਬੰਦ ਕਰਤੀਆਂ।
ਹਾਂਜੀ। ਹੂੰ
ਉਸ ਦੇ ਨਾਲ ਆਪਣਾ ਬਸੀ ਪਠਾਣਾ, ਮੋਰਿੰਡਾ, ਰੋਪੜ, ਚਮਕੌਰ ਸਾਹਿਬ, ਇਸ ਏਰੀਏ ਨੂੰ ਵੀ ਖਤਮ ਕਰ ਦਿੱਤਾ। ਉਹ ਪਤਾ ਨਹੀਂ ਇਹਨੇ ਕੀ ਸੋਚ ਕੇ ਕੀਤਾ। ਤੇ ਹੁਣ ਜਦੋਂ ਵਿਰੋਧ ਹੋਇਆ ਇਹਨੇ ਨੋਟੀਫਿਕੇਸ਼ਨ ਦਾ, ਅਜੇ ਬਰਸਤ ਸਾਹਿਬ ਨੇ ਜਿਹੜਾ ਚੇਅਰਮੈਨ ਹੈ, ਅਜੇ ਆਪਣੇ ਮੂੰਹ ਤੋਂ ਕਿਹਾ ਕਿ ਵਾਪਸ ਲੈ ਲਿਆ।
ਹਾਂ।
ਅਸੀਂ ਉਹਨੂੰ ਵਾਪਸ ਨਹੀਂ ਮੰਨਦੇ।
ਅੱਜ ਵੀ ਸੰਘਰਸ਼ ਚੱਲਦੇ ਆ ਤੇ ਕੱਲ੍ਹ ਨੂੰ ਵੀ ਚੱਲਣਗੇ ਤੇ ਚੱਲਦੇ ਰਹਿਣਗੇ ਜਿੰਨਾ ਚਿਰ ਕਾਲੇ ਕਾਨੂੰਨ ਵਾਪਸ ਲੈਣ ਮੰਗਣ। ਇਹਨਾਂ ਨੂੰ ਲਿਖਤੀ ਸਾਡੇ ਕੋਲ ਜਿਸ ਤਰ੍ਹਾਂ ਨੋਟੀਫਿਕੇਸ਼ਨ ਕੀਤਾ ਗਿਆ ਉਸੇ ਤਰ੍ਹਾਂ ਨੋਟੀਫਿਕੇਸ਼ਨ ਵਾਪਸ ਨਹੀਂ ਲੈਂਦਾ, ਇਹਨੂੰ ਵਾਪਸ ਤਾਂ ਮੰਨਿਆ ਜਾਊਗਾ। ਅੱਜ ਅਸੀਂ ਉਸ ਨੋਟੀਫਿਕੇਸ਼ਨ ਨੂੰ ਵਾਪਸ ਹੋਇਆ ਨਹੀਂ ਮੰਨਦੇ। ਬਾਕੀ ਪੰਜਾਬ ਸਰਕਾਰ ਦੀ ਗੱਲ ਆਉਂਦੀ ਹੈ ਤਾਂ ਜਿਸ ਦਿਨ ਦੇ ਇੱਥੇ ਬੈਠੇ ਹੈ, ਸਰਕਾਰ ਚਾਹੇ ਕੋਈ ਹੈ, ਕਿਸਾਨ ਹਮਾਇਤੀ ਨਹੀਂ, ਇਹਨੇ ਸਾਬਤ ਕਰ ਦਿੱਤਾ, ਕਿਉਂਕਿ ਆਹ ਨਾਕਾ ਜਿੱਥੇ ਆਪਾਂ ਬੈਠੇ ਆ ਇਹ ਪੰਜਾਬ ਦੀ ਹੱਦ ਵਿੱਚ ਲੱਗਿਆ। ਘੱਗਰ ਦਾ ਪੁਲ ਪੰਜਾਬ ਦਾ, ਨਾ ਕਿ ਹਰਿਆਣੇ ਦਾ। ਅਸੀਂ ਤਾਂ ਹਰਿਆਣੇ ਗਏ ਹੀ ਨਹੀਂ, ਪੰਜਾਬ 'ਚ ਬੈਠੇ ਹਾਂ। ਪਰ ਹਰਿਆਣੇ ਵਾਲਿਆਂ ਨੇ ਸਾਡੇ ਕਿੰਨੇ ਸੌ ਮੁੰਡਾ ਜਿਹੜਾ ਜ਼ਖਮੀ ਕੀਤਾ। ਉਧਰ ਦੂਜੇ ਬਾਰਡਰ ਉੱਤੇ ਸਾਡਾ ਇੱਕ ਨੌਜਵਾਨ ਜਿਹੜਾ ਸਾਡਾ, ਉਹਨੇ ਗੋਲੀ ਮਾਰ ਕੇ ਉਹਨੂੰ ਸ਼ਹੀਦ ਵੀ ਕਰ ਦਿੱਤਾ, ਸ਼ੁਭਕਰਨ ਉਹਨੂੰ ਸ਼ਹੀਦ ਵੀ ਕਰ ਦਿੱਤਾ। ਤੇ ਅਸੀਂ ਕਿਉਂ ਕਿਸ ਤਰ੍ਹਾਂ ਇਸ ਪੰਜਾਬ ਸਰਕਾਰ ਨੂੰ ਕਹੀਏ ਵੀ ਕਿਸਾਨ ਹਮਾਇਤੀ ਹੈ? ਤੇ ਦੂਜੀ ਗੱਲ, ਜਿਸ ਦਿਨ ਇੱਥੇ ਗੋਲੀ ਚੱਲਦੀ ਸੀ ਸੈਂਕੜੇ ਮੁੰਡੇ ਜ਼ਖਮੀ ਹੋਏ ਆ। ਕਣਕਾਂ ਦੇਖੋ 4-4 ਕਿੱਲੇ ਤੋੜੇ ਪਏ ਆ ਲੋਕਾਂ ਦੇ, ਭੱਜ ਕੇ ਆਲੇ ਦੁਆਲੇ ਜਾਨ ਬਚਾਉਣ ਨੂੰ ਭੱਜਣਾ ਪਿਆ। ਇਸ ਪੰਜਾਬ ਸਰਕਾਰ ਦੀ ਇੱਥੇ ਮੇਰਾ ਖਿਆਲ ਆ ਵੀ 1000 ਤੋਂ ਵੱਧ ਪੁਲਿਸ ਲਾਈ ਹੋਈ ਸੀ, ਉਹ ਕੀ ਕਰ ਰਹੀ ਸੀ? ਪੰਜਾਬ ਪੁਲਿਸ ਦੀ ਜ਼ਿੰਮੇਵਾਰੀ ਨਹੀਂ ਸੀ ਕਿ ਇਹਨਾਂ ਕਿਸਾਨਾਂ ਦੀ ਰਾਖੀ ਕਰੀਏ, ਇਹਨਾਂ ਪਰ ਗੋਲੇ ਨਾ ਆਉਣ? ਜਦੋਂ ਉਹ ਗੋਲੇ ਚਲਾਏ ਗਏ ਜਿਹਨੇ 19 ਆਪਣੇ ਪਿਛਲੇ 91 ਤੋਂ 2091 ਤੋਂ ਬੰਦ ਕਰੇ ਹੋਏ ਆ, 1991 ਤੋਂ 2000 ਕਿੰਨਾ 30 ਸਾਲ ਪਹਿਲਾਂ, ਕਿ ਜ਼ਹਿਰੀਲੇ ਗੋਲੇ ਬਾਹਰਲੇ ਮੁਲਕ ਪਰ ਨਹੀਂ ਚਲਾਏ ਜਾ ਸਕਦੇ, ਆਪਣੇ ਲੋਕਾਂ ਦੇ ਤਾਂ ਕਿਉਂ ਚਲਾਉਣੇ ਆ? ਉਹਦਾ ਸਬੂਤ ਆ ਸਾਡੇ ਕੋਲ, ਐਡੇ ਐਡੇ ਖੋਲ ਅਜੇ ਵੀ ਰੱਖੇ ਹੋਏ ਆ, ਕਿਤੇ ਲੋੜ ਪਈ ਤਾਂ ਇਹਨਾਂ ਨੂੰ ਦਿਖਾਵਾਂਗੇ। ਉਹ ਜ਼ਹਿਰੀਲੇ ਗੋਲੇ ਚਲਾਏ ਗਏ। ਫਿਰ ਆਪਾਂ ਕਿਹੜੇ ਢੰਗ ਨਾਲ ਕਹੀਏ ਕਿ ਪੰਜਾਬ ਸਰਕਾਰ ਕਿਸਾਨ ਦੇ ਹੱਕ ਵਿੱਚ ਹੈ? ਇਹ ਤਾਂ ਵੋਟਾਂ ਬਟੋਰਨ ਵਾਸਤੇ ਕਿਸੇ ਨਾ ਕਿਸੇ ਢੰਗ ਨਾਲ ਇਹਨਾਂ ਨੇ ਜ਼ਬਾਨ ਬਦਲਣੀ ਹੈ ਕਿ ਅੱਜ ਕੱਲ੍ਹ ਤੁਸੀਂ ਦੇਖ ਰਹੇ ਹੈ ਕਿਹੜਾ ਬੰਦਾ ਆਗੂ ਆ ਜਿਹੜਾ ਕਿਸੇ ਪਾਰਟੀ ਨੂੰ ਆਪਣਾ ਜੇਕਰ ਸਮਰਪਿਤ ਹੋਵੇ, ਜਿਹਨੂੰ ਜਿੱਧਰੋਂ ਟਿਕਟ ਮਿਲਦੀ ਆ ਜਾਂ ਜਿਹੜੇ ਨੂੰ ਲੱਗਦਾ ਕਿ ਮੈਂ ਕਿਹੜੀ ਪਾਰਟੀ ਦੇ ਇਲੈਕਸ਼ਨ ਲੜ ਕੇ ਦਿੱਲੀ MP ਬਣ ਕੇ ਪਹੁੰਚ ਸਕਦਾ, ਉਸੇ ਪਾਰਟੀ ਨੂੰ ਜੁਆਇਨ ਕਰ ਲੈਂਦੇ ਆ। ਫਿਰ ਕਿਸਾਨ ਕਿਹੜੇ ਆਗੂ ਨੂੰ ਆਪਣਾ ਮੰਨਣ? ਇਹ ਤਾਂ ਮੌਕਾ ਦੱਸੂਗਾ। ਇਲੈਕਸ਼ਨਾਂ ਹੋਣ ਦਿਓ, ਆਪਾਂ ਦੇਖਾਂਗੇ ਕਿ ਕਿਹੜਾ ਕਿਸਾਨ ਹਿਤੈਸ਼ੀ ਰਿਹਾ, ਉਹਦੇ ਮਗਰ ਕਿਸਾਨ ਲੱਗ ਜਾਣਗੇ।
ਅੱਛਾ, ਮੋਰਚੇ ਨੂੰ ਲੈ ਕੇ ਨਾ ਇੱਕ ਸਵਾਲ ਜਿਹੜਾ ਕਹਿ ਲਓ ਵੀ ਘਰ ਬੈਠੇ ਬੰਦੇ ਦੇ ਮਨ 'ਚ ਆਉਂਦਾ ਆ, ਜਾਂ ਜਿਹੜਾ ਕੋਈ ਸ਼ਹਿਰੀ ਵਾਸੀ ਆ, ਉਹ ਪੁੱਛਦੇ ਆ ਵੀ ਮੋਰਚੇ ਦਾ ਕੀ ਬਣ ਰਿਹਾ ਹਨਾ, ਮੋਰਚੇ ਦਾ ਹੁਣ ਕੀ ਬਣੂਗਾ? ਮਤਲਬ ਬੈਠਿਆਂ ਨੂੰ ਹੋ ਗਿਆ, ਹੁਣ ਅਗਲਾ ਕੋਈ ਪ੍ਰੋਗਰਾਮ ਵੀ ਨਹੀਂ ਹੈਗਾ, ਦਿੱਲੀ ਜਾਣ ਦਾ ਵੀ ਨਹੀਂ ਹੈਗਾ ਹਾਲੇ। ਮਤਲਬ ਉਹਦਾ ਮੈਂ ਜਵਾਬ ਚਾਹੁੰਦਾ ਕਿ ਇੱਕ ਤਾਂ ਕਲੀਅਰ ਹੋ ਜਾਊਗਾ ਵੀ ਭਾਈ ਕੀ ਮੋਰਚੇ ਦੀ ਕੀ ਪਲੈਨਿੰਗ ਅੱਗੇ ਦੀ।
ਦੇਖੋ, ਮੋਰਚੇ ਦੀ ਪਲੈਨਿੰਗ ਮੈਂ ਪਹਿਲਾਂ ਤੁਹਾਨੂੰ ਸਪਸ਼ਟ ਵੀ ਕਰ ਚੁੱਕਿਆ ਕਿ ਮੋਰਚਾ ਹੁਣ ਦਿੱਲੀ ਜਾਣ ਦਾ ਨਹੀਂ ਹੈਗਾ, ਕਿਉਂਕਿ ਦਿੱਲੀ ਸਰਕਾਰ ਹੀ ਨਹੀਂ ਹੈਗੀ। ਆਪਾਂ ਜਿੱਥੇ ਬੈਠੇ ਆ, ਚਾਹੇ ਖਨੌਰੀ ਬਾਰਡਰ ਹੈ, ਚਾਹੇ ਇਹ ਹੈ, ਚਾਹੇ ਆਪਾਂ ਡੱਬਵਾਲੀ ਬੈਠੇ ਆ, ਚਾਹੇ ਇੱਕ ਹਰਿਆਣੇ 'ਚ ਵੀ ਚੱਲ ਰਹੇ ਆ, ਜਿੱਥੇ ਵੀ ਮੋਰਚਾ ਹੈਗਾ, ਮੋਰਚਾ ਜਿੰਨਾ ਚਿਰ ਸਰਕਾਰ ਨਹੀਂ ਬਣਦੀ ਐਸੇ ਤਰ੍ਹਾਂ ਲੱਗਿਆ ਰਹੂਗਾ।
ਤੇ ਦਿੱਲੀ ਆਪਾਂ 13 ਮਹੀਨੇ ਲਾ ਚੁੱਕੇ ਆ, ਇੱਥੇ ਤਾਂ ਅਜੇ 1.75 ਮਹੀਨੇ ਹੋਏ ਆ, ਦੋ ਵੀ ਹੋਏ ਨਹੀਂ, ਕੋਈ ਗੱਲ ਨਹੀਂ, ਚਾਹੇ ਆਪਾਂ ਨੂੰ ਸਾਲ ਹੀ ਲਾਉਣਾ ਪੈ ਜਾਵੇ, ਸਾਲ ਵੀ ਲਾਵਾਂਗੇ, ਪਰ ਕਿਸਾਨ ਰੋਜ਼-ਰੋਜ਼ ਸੜਕਾਂ 'ਤੇ ਨਹੀਂ ਆਊਗਾ। ਇਹ ਸਾਡੀ ਜ਼ਿੰਦਗੀ ਮੌਤ ਦਾ ਸਵਾਲ ਹੈ, ਕਿਉਂਕਿ ਜਦ ਹੋਰ ਸਭ ਕੈਟਾਗਰੀਆਂ ਨੂੰ ਸਰਕਾਰ 'ਤੇ ਸਹੂਲਤ ਮਿਲਦੀ ਹੈ, ਕਾਰਪੋਰੇਟ ਘਰਾਣਿਆਂ ਨੂੰ ਪਤਾ ਹੀ ਨਹੀਂ ਲੱਖਾਂ ਕਰੋੜ, ਹਜ਼ਾਰਾਂ ਨਹੀਂ ਲੱਖਾਂ ਕਰੋੜ ਦੇ ਕਰਜ਼ੇ ਮਾਫ ਹੋ ਗਏ, ਤਾਂ ਕਿਸਾਨਾਂ ਦਾ ਤਾਂ ਹਜ਼ਾਰਾਂ 'ਚ ਹੀ ਹੈ, ਇਹਨੂੰ ਕਿਉਂ ਨਹੀਂ ਮਾਫ ਕਰ ਦਿੱਤਾ ਜਾਂਦਾ? ਫਿਰ ਅਸੀਂ ਮੰਗਦੇ ਹਾਂ ਕਿ ਸਾਨੂੰ MSP ਦੇ ਦਿਓ। ਇਹਨਾਂ ਨੇ ਕਿੰਨੀਆਂ ਸਾਡੇ ਨਾਲ ਠੱਗੀਆਂ ਠੋਰੀਆਂ ਕਰਕੇ ਕਿ ਤਿੰਨ ਫਸਲਾਂ ਦਾ ਹੋਰ ਲੈ ਲਓ, ਤਿੰਨ ਫਸਲਾਂ ਦਾ ਵੀ ਕਰ ਜਿਹੜਾ ਆਪਾਂ ਨੂੰ ਦੇਣ ਨੂੰ ਕੀਤਾ ਸੀ, ਉਹ ਵੀ ਤਿੰਨ ਫਸਲਾਂ ਨੂੰ ਪ੍ਰਾਈਵੇਟ ਏਜੰਸੀਆਂ ਨਾਲ ਕਰਾਵਾਂਗੇ ਕੰਟੈਕਟ। ਜਿਹੜਾ ਮੋਰਚਾ ਅਸੀਂ ਦਿੱਲੀ ਜਿੱਤ ਕੇ ਆਏ ਆ, ਜੇ ਅਸੀਂ ਉਹ ਕੰਟੈਕਟ ਕਰ ਲਿਆ ਤਾਂ ਅਸੀਂ ਉਹਨਾਂ 'ਚੋਂ ਇੱਕ ਕਾਨੂੰਨ ਤਾਂ ਲਾਗੂ ਆਪੇ ਕਰਾ ਦਿੱਤਾ। ਅਸੀਂ ਚਾਹੁੰਦੇ ਹਾਂ 23 ਫਸਲਾਂ ਦੀ ਖਰੀਦ ਸਰਕਾਰ ਆਪ ਕਰੇ, ਆਪ ਖਰੀਦ ਕਰਕੇ ਕਿਸੇ ਵੀ ਏਜੰਸੀ ਨੂੰ ਲਾਵੇ, ਸਾਨੂੰ ਇਹਦਾ ਕੋਈ ਇਤਰਾਜ਼ ਨਹੀਂ। MSP ਦੇਵੇ, 23 ਫਸਲਾਂ 'ਤੇ ਦੇਵੇ ਤੇ ਸਰਕਾਰ ਆਪ ਖਰੀਦ ਕਰੇ, ਜਿੱਥੇ ਲਾਉਣ ਜਾਣਾ ਚਾਹੁੰਦੀ ਹੈ ਉਸ ਮਾਲ ਨੂੰ ਲਿਜਾਈ ਜਾਵੇ। ਕਰੋੜਾਂ ਰੁਪਈਆ ਇਹ ਖਰਚ ਕਰਦੇ ਆ ਕਿ ਫਸਲ ਬਦਲੋ, ਝੋਨੇ ਕਣਕ ਦੇ ਚੱਕਰ ਚੋਂ ਨਿਕਲ ਕੇ ਹੋਰ ਫਸਲਾਂ 'ਚ ਆਓ। ਕਿਸਾਨ ਨੂੰ ਜਦੋਂ ਆਪਾਂ ਦਾਲਾਂ ਬੀਜ ਲਈਆਂ, ਇਸੇ ਪੰਜਾਬ ਸਰਕਾਰ ਨੇ ਕਿਹਾ ਕਿ ਮੈਂ 7800 ਨੂੰ ਕੁਆਂਟਲ ਖਰੀਦੂੰਗਾ। ਜਿੱਧਰ ਕਿਸਾਨਾਂ ਦੀ ਮੂੰਗੀ ਤਿਆਰ ਹੋ ਗਈ, ਉਹ 4000 ਨੂੰ ਕਿਸੇ ਨੇ ਚੱਕੀ ਨਹੀਂ ਹੈਗੀ। ਫਿਰ ਲਾਰਾ ਲਾਇਆ ਕਿ ਜਿੰਨਾ ਤੁਹਾਨੂੰ ਘਾਟਾ ਪਿਆ ਮੰਡੀਆਂ 'ਚ ਵੇਚ ਕੇ, ਉਹਨਾਂ ਪੂਰਾ ਕਰ ਦਿੱਤਾ ਜਾਊ। ਮੈਂ ਪੁੱਛਣਾ ਚਾਹੁੰਦਾ ਵੀ ਕੋਈ ਕਿਸਾਨ ਲਿਆਓ ਸਾਡੇ ਸਾਹਮਣੇ ਜਿਹਦਾ ਘਾਟਾ ਪੂਰਾ ਕੀਤਾ ਹੋਵੇ।
ਸਰਕਾਰ ਫੇਰ ਕਹਿ ਰਹੀ ਹੈ ਕਿ ਬਾਸਮਤੀ ਦੀ ਕਾਸ਼ਤ ਵਧਾਓ ਜੀ, ਪਾਣੀ ਦੀ ਬਚਤ ਹੋਊਗੀ।
ਦੇਖੋ, ਪਾਣੀ ਦੀ ਬਚਤ ਦੀਆਂ ਤਾਂ ਇਹਨਾਂ ਨੇ ਬੜੀਆਂ ਗੱਲਾਂ ਹੀ ਬਣਾਉਣੀਆਂ, ਲੱਖਾਂ ਕਰੋੜ ਖਰਚਦੇ ਆ ਬਚਤਾਂ ਵਾਸਤੇ। ਸੋ ਮੇਰੇ ਖਿਆਲ ਦੇ ਵਿੱਚ ਸਰਕਾਰ ਨਹੀਂ ਚਾਹੁੰਦੀ ਵੀ ਝੋਨਾ ਜਾਂ ਕਣਕ ਦੇ ਚੱਕਰ ਵਿੱਚੋਂ ਕਿਸਾਨ ਨਿਕਲੇ। ਉਹ ਪ੍ਰਚਾਰ ਸਿਰਫ ਇਸ ਵਾਸਤੇ ਕਰਦੀ ਹੈ ਕਿ ਇਹਨਾਂ ਦੇ ਕੋਲ ਦਾਣਾ ਖਾਣ ਨੂੰ ਹੈ ਨਹੀਂ, ਕਿਸਾਨ ਕਿਤੇ ਅੜ ਕੇ ਹੋਰ ਜ਼ਿਆਦਾ ਰੇਟ ਨਾ ਮੰਗਣ। ਤੁਸੀਂ ਅੱਜ ਹੀ ਦੱਸੋ ਕਿ ਅੱਜ ਜਿਹੜਾ ਰਿਜ਼ਰਵ ਸਟਾਕ ਹੈ ਉਹ 1 ਲੱਖ ਮੀਟ੍ਰਿਕ ਟਨ ਤੇ ਘਟ ਕੇ 96 ਲੱਖ ਪਰ ਆ ਗਿਆ। ਇਹਨਾਂ ਨੇ ਬੈਨ ਕਰ ਦਿੱਤਾ ਹਰ ਚੀਜ਼ ਦਾ ਕਿ ਕੋਈ ਬਾਹਰ ਨਹੀਂ ਜਾਣੀ, ਕੁਛ ਨਹੀਂ ਕਰਨ ਦੇਣਾ। ਉਹ ਕਿਉਂ ਇਹਨਾਂ ਨੂੰ ਫਿਕਰ ਪਿਆ ਪਿਆ ਕਿ 1.5 ਅਰਬ ਦੀ ਆਬਾਦੀ ਹਿੰਦੁਸਤਾਨ ਦੀ ਹੋ ਚੁੱਕੀ ਹੈ, ਉਹਨਾਂ ਨੂੰ ਜਹਾਜ਼ਾਂ 'ਤੇ ਢੋ ਕੇ ਅੰਨ ਨਹੀਂ ਖਿਲਾਇਆ ਜਾਣਾ। ਤੇਲ ਜਾਂ ਦਾਲਾਂ ਥੋੜ੍ਹੀ ਮਾਤਰਾ ਵਿੱਚ ਤਾਂ ਆ ਸਕਦੀ ਹੈ, ਅੰਨ ਨਹੀਂ ਆਉਣਾ। ਫਿਰ ਦੁਨੀਆ ਦੇ ਵਿੱਚ ਕਣਕ ਦਾ ਉਹ ਜਿਹੜਾ ਰੂਸ ਵਾਲਾ ਜੰਗ ਲੱਗਿਆ, ਘਾਟਾ ਪਿਆ ਹੋਇਆ, ਕਣਕ ਪਹਿਲੇ ਨਹੀਂ ਮਿਲ ਰਹੀ ਤੇ ਇਹ ਕਣਕ ਕਿੱਥੋਂ ਖਿਲਾ ਦੇਣਗੇ? ਮੈਂ ਨਹੀਂ ਇਹ ਗੱਲ ਨੂੰ ਸਮਝਦਾ ਕਿ ਇਹ ਸਾਡੇ ਨਾਲ ਹੇਰਾ ਫੇਰੀ ਹੁੰਦੀ ਹੈ ਵੀ ਇਹ ਕਣਕ ਚੱਕ ਔਰ ਝੋਨੇ ਦਾ ਚੱਕਰ ਛੱਡਣ ਦੇ ਵਾਸਤੇ ਪ੍ਰਚਾਰ ਕਰੋ, ਕਿਸਾਨ ਖੁਸ਼ ਹੋਵੇ ਕਿ ਚਲੋ ਮੈਨੂੰ ਰੇਟ ਤਾਂ ਮਿਲ ਗਿਆ। ਪਰ ਇਹ ਚੱਕਰ ਚੋਂ ਇਹ ਕੱਢਣਾ ਨਹੀਂ ਚਾਹੁੰਦੇ। ਜੇ ਇਹਨਾਂ ਨੇ ਚੱਕਰ ਚੋਂ ਕੱਢਣਾ ਚਾਹੁੰਦਾ ਹੋਵੇ ਹੋਣ ਤਾਂ ਇਹ 23 ਫਸਲਾਂ ਦੇ ਉੱਤੇ ਆਪਾਂ ਨੂੰ ਕਿਉਂ ਨਾ ਪਹਿਲੀ ਉਹ ਮੀਟਿੰਗ ਦੇ ਵਿੱਚ MSP ਦੇ ਦਿੰਦੇ? ਉਸ ਤੋਂ ਬਿਨਾਂ ਕਿਸਾਨਾਂ ਨੇ ਹਟਣਾ ਨਹੀਂ। ਜੇ MSP ਦੇ ਦੇਣਗੇ, ਅਸੀਂ ਇਹਦੇ ਵਿੱਚੋਂ ਨਿਕਲਾਂਗੇ, ਨਹੀਂ ਤਾਂ ਕਿਸਾਨ ਵੀ ਦੋ ਪਰ ਤਾਂ ਮਿਲਦੀ ਹੈ। ਅਗਲਾ ਕਹਿੰਦਾ ਚਲੋ ਦੋ ਫਸਲ ਵਿਕ ਤਾਂ ਜਾਊ।
ਬਿਲਕੁਲ।
ਇਸ ਕਰਕੇ ਸਰਕਾਰ ਹੈ ਜਿਹੜੀ ਇਹ ਕਿਸਾਨੀ ਨੂੰ ਗੁੰਮਰਾਹ ਕਰਦੀ ਹੈ ਕਿ ਕਿਸਾਨ ਤਾਂ ਅਨਪੜ੍ਹ ਹੈ, ਇਹਨੂੰ ਪਤਾ ਨਹੀਂ। ਪਰ ਇਹ ਨਹੀਂ ਸਮਝਦੇ ਕਿ ਇਹਨਾਂ ਦੇ ਵਿੱਚ ਐਸੇ ਵੀ ਮੰਤਰੀ ਬੈਠੇ ਆ ਜਿਹੜੇ ਪੰਜ ਪੰਜ ਚਾਰ ਚਾਰ ਜਮਾਤਾਂ ਪੜ੍ਹੇ ਪਏ ਆ। ਸਾਡੇ ਧੀਆਂ ਪੁੱਤ ਅੱਜ ਇੰਨੇ ਜ਼ਿਆਦਾ ਗ੍ਰੈਜੂਏਟ ਹੋ ਤੇ ਉੱਪਰ ਜਾ ਕੇ ਪੋਸਟ ਡਿਗਰੀਆਂ ਕਰੀ ਬੈਠੇ ਆ ਜਿਹੜੇ ਇਹਨਾਂ ਮਿਨਿਸਟਰਾਂ ਕੋਲ ਵੀ ਹੈ ਨਹੀਂ। ਅਸੀਂ ਇਹਦੇ ਸਾਰੇ ਹੀ ਢੰਗ ਟੋਲੇ ਹੋਏ ਆ, ਸਾਰਾ ਕੁਝ ਕੱਢਿਆ ਹੋਇਆ। ਇਹ ਕਿਸਾਨਾਂ ਦੇ ਨਾਲ ਠੱਗੀ ਹੈ ਤੇ ਜਿੰਨਾ ਚਿਰ ਇਹ ਠੱਗੀ ਬੰਦ ਨਹੀਂ ਹੁੰਦੀ, ਕਿਸਾਨ ਨੂੰ ਰੁਜ਼ਗਾਰ ਪੂਰਾ ਨਹੀਂ ਮਿਲਦਾ, ਕਿਉਂਕਿ ਦਿਨ ਰਾਤ ਕਿਸਾਨ ਮਿਹਨਤ ਕਰਦਾ ਹੈ। ਮੇਰਾ ਖਿਆਲ ਆ ਹੋਰ ਦੁਨੀਆ ਵਿੱਚ ਕੋਈ ਕੈਟਾਗਰੀ ਐਸੀ ਨਹੀਂ ਹੈਗੀ ਜਿਹੜੀ ਕਿਸਾਨ ਜਿੰਨੀ ਮਿਹਨਤ ਕਰਦੀ ਹੋਵੇ। ਪਰ ਸਭ ਤੋਂ ਭੁੱਖਾ ਕੌਣ ਹੈ? ਜਿਹੜਾ ਦੁਨੀਆ ਦਾ ਢਿੱਡ ਭਰਦਾ ਉਹੀ ਕਿਸਾਨ ਹੈ। ਇਸ ਕਰਕੇ ਇਹ ਮੋਰਚਾ ਬੜਾ ਸੋਚ ਸਮਝ ਕੇ ਲੱਗਿਆ। ਇਹ ਮੋਰਚਾ ਆਪਣੀਆਂ ਮੰਗਾਂ ਪੂਰੀਆਂ ਕਰਾਉਣ ਤੱਕ ਚਾਹੇ ਸਾਲ ਹੀ ਲਾਉਣਾ ਪੈ ਜਾਵੇ, ਚਾਹੇ ਵੱਧ ਵੀ ਲਾਉਣਾ ਪਵੇ, ਅਸੀਂ ਇਹਨੂੰ ਆਪਣੀਆਂ ਮੰਗਾਂ ਪੂਰੀਆਂ ਕਰਾਏ ਬਿਨਾਂ ਖਨੌਰੀ ਵੀ, ਇੱਥੇ ਵੀ, ਤਿੰਨ ਜਗ੍ਹਾ ਹੋਰ ਆ, ਡੱਬਵਾਲੀ ਵੀ, ਹਰਿਆਣਾ ਵੀ, ਇਹਨਾਂ ਬਾਰਡਰਾਂ 'ਤੇ ਧਰਨਾ ਨਹੀਂ ਚੱਕਿਆ ਜਾਊ।
ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ।
ਨਾਂ ਦੱਸ ਦਿਓ ਆਪਣਾ, ਵਿੱਚ ਰਿਕਾਰਡ ਹੋ ਜਾਊ।
ਮਿਹਰ ਸਿੰਘ ਥੇੜੀ, ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, Punjab.